ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਪੰਜਾਬ ਨੂੰ ਬਾਲ ਭਿੱਖਿਆ ਮੁਕਤ ਬਣਾਇਆ ਜਾਵੇਗਾ। ਉੱਥੇ ਫਰੀਦਕੋਟ ਦੇ ਵਿੱਚ ਦੋ ਬੱਚੇ ਭੀਖ ਮੰਗਦੇ ਰੈਸਕਿਊ ਕੀਤੇ ਗਏ ਨੇ। ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਤੁਰੰਤ ਕਾਰਵਾਈ ਜਿਹੜੀ ਹੈ ਇਸ ਦੇ ਉੱਪਰ ਕੀਤੀ ਗਈ ਹੈ। ਜ਼ਿਲ੍ਹਾ ਬਾਲ ਟੀਮਾਂ ਦੇ ਯਤਨਾਂ ਦੀ ਸਲਾਹਨਾ ਜਿਹੜੀ ਕੀਤੀ ਗਈ ਹੈ। ਭੀਖ ਮੰਗਵਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਨਾਗਰਿਕਾਂ ਨੂੰ ਜਿਹੜਾ ਸੂਚਿਤ ਕਰਨ ਦੀ ਅਪੀਲ ਜਿਹੜੀ ਹੈ ਲਗਾਤਾਰ ਜਾਰੀ ਹੈ। ਇਸ ਵੇਲੇ ਦੀ ਵੱਡੀ ਅਪਡੇਟ ਸਾਂਝੀ ਕਰ ਰਹੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਬਾਲ ਭਿੱਖਿਆ ਮੁਕਤ ਜਿਹੜਾ ਉਹ ਸ਼ੁਰੂ ਹੋਇਆ। ਉੱਥੇ ਹੀ ਦੱਸ ਦਈਏ ਕਿ ਲਗਾਤਾਰ ਹਰ ਜਗ੍ਹਾ ਤੇ ਭੀਖ ਮੰਗਦੇ ਹੋਏ ਬੱਚਿਆਂ ਨੂੰ ਜਿਹੜਾ ਰੈਸਕਿਊ ਕੀਤਾ ਜਾ ਰਿਹਾ, ਉਹਨਾਂ ਦੇ ਡੀਐਨਏ ਟੈਸਟ ਕਰਵਾਏ ਜਾ ਰਹੇ ਨੇ ਤਾਂ ਕਿ ਕਿਸੇ ਵੀ ਤਰੀਕੇ ਦੀ ਜਿਹੜੇ ਅਕਸਰ ਖਬਰਾਂ ਦੇਖਦੇ ਆ ਕਿ ਕਿਸ ਤਰੀਕੇ ਦੇ ਨਾਲ ਅਗਵਾ ਕਰ ਲੈਂਦੇ ਨੇ ਬੱਚਿਆਂ ਨੂੰ ਤੇ ਉਹਨਾਂ ਨੂੰ ਭੀਖ ਮੰਗਣ ਦੇ ਲਈ ਮਜਬੂਰ ਕਰ ਦਿੰਦੇ ਨੇ। ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਇਹ ਕਦਮ ਜਿਹੜਾ ਚੱਕਿਆ ਗਿਆ ਹੈ। ਉੱਥੇ ਹੀ ਭੀਖ ਮੰਗਦੇ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ, ਉਹਨਾਂ ਦਾ ਡੀਐਨਏ ਟੈਸਟ ਕੀਤਾ ਜਾ ਰਿਹਾ ਹੈ, ਅਸਲ ਮਾਪੇ ਜਿਹੜੇ ਨੇ ਉਹਨਾਂ ਦੇ ਵੱਲ ਪਹੁੰਚਾਇਆ ਜਾ ਰਿਹਾ ਤੇ ਜਾਂ ਤੇ ਉਹਨਾਂ ਨੂੰ ਬਾਲ ਦੱਸ ਦਈਏ ਕਿ ਆਸ਼ਰਮ ਦੇ ਵਿੱਚ ਭੇਜਿਆ ਜਾ ਰਿਹਾ ਤਾਂ ਕਿ ਬੱਚਿਆਂ ਦਾ ਭਵਿੱਖ ਜਿਹੜਾ ਉਹ ਨਾ ਖਰਾਬ ਹੋਵੇ। ਤੇ ਉੱਥੇ ਹੀ ਪੰਜਾਬ ਨੂੰ ਬਾਲ ਭਿੱਖਿਆ ਮੁਕਤ ਜਿਹੜਾ ਬਣਾਇਆ ਜਾਵੇਗਾ। ਤੇ ਉੱਥੇ ਫਰੀਦਕੋਟ ਦੇ ਵਿੱਚ ਫਿਲਹਾਲ ਦੱਸ ਦਈਏ ਕਿ ਦੋ ਭੀਖ ਮੰਗਦੇ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਤੁਰੰਤ ਕਾਰਵਾਈ ਜਿਹੜੀ ਹੈ ਇਸ ਦੇ ਉੱਪਰ ਕੀਤੀ ਜਾ ਰਹੀ ਹੈ। ਸਮੇਂ-ਸਮੇਂ ਤੇ ਅਪਡੇਟ ਜਿਹੜੀ ਹੈ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ ਤੇ ਉੱਥੇ ਹੀ ਨਾਗਰਿਕਾਂ ਨੂੰ ਸੂਚਿਤ ਕਰਨ ਦੀ ਅਪੀਲ ਜਿਹੜੀ ਉਹ ਕੀਤੀ ਗਈ ਹੈ। ਕਿਸੇ ਵੀ ਸੜਕ ਤੇ ਜਾਂ ਫਿਰ ਕਿਸੇ ਵੀ ਜਗ੍ਹਾ ਤੇ ਕੋਈ ਬੱਚੇ ਭੀਖ ਮੰਗਦੇ ਹੋਏ ਨਜ਼ਰ ਆਉਣ ਤਾਂ ਤੁਰੰਤ ਜਿਹੜਾ ਫੋਨ ਨੰਬਰ ਜਾਰੀ ਕੀਤਾ ਗਿਆ ਸੀਗਾ ਤੇ ਉੱਥੇ ਤੁਰੰਤ ਕਾਰਵਾਈ ਜਿਹੜੀ ਉਸ ਦੇ ਉੱਪਰ ਕੀਤੀ ਜਾਵੇਗੀ। ਭੀਖ ਮੰਗਵਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਇਸ ਵੇਲੇ ਦੀ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਜ਼ਿਲ੍ਹਾ ਬਾਲ ਟੀਮਾਂ ਦੇ ਯਤਨਾਂ ਦੀ ਸਲਾਹਨਾ ਕੀਤੀ ਗਈ ਹੈ। ਫਰੀਦਕੋਟ ਦੇ ਵਿੱਚ ਦੋ ਭੀਖ ਮੰਗਦੇ ਬੱਚੇ ਜਿਹੜੇ ਨੂੰ ਰੈਸਕਿਊ ਕੀਤੇ ਗਏ ਨੇ। ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਤੁਰੰਤ ਕਾਰਵਾਈ ਜਿਹੜੀ ਇਸ ਦੇ ਉੱਪਰ ਕੀਤੀ ਗਈ ਹੈ। ਭੀਖ ਮੰਗਵਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਇਸ ਦੇ ਉੱਪਰ ਚੇਤਾਵਨੀ ਜਿਹੜੀ ਉਹ ਜਾਰੀ ਕੀਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਪੂਰੇ ਪੰਜਾਬ ਭਰ ਦੇ ਵਿੱਚ।